ਲਓ ਜੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਇਹ ਫਾਲਟ ਸੀ। ਆ ਜਿਹੜਾ ਪਲੱਗ ਸੀਗਾ, ਸ਼ੂ ਸੀਗਾ, ਇਹ ਦੋਨੇ ਸਪਾਰਕਿੰਗ ਦੇ ਕੇ ਸੜੇ ਹੋਏ ਸੀਗੇ, ਠੀਕ ਆ ਜੀ। ਤੇ ਇਹਦੀ ਜਿਹੜੀ ਹੈਗੀ ਸੀਗੀ, ਇਹ ਜਿਹੜੀ ਲਾਈਟ ਸੀਗੀ ਸਾਰੀ ਕੋਠੀ ਦੀ, ਇਹ ਬੰਦ ਹੁੰਦੀ ਤੇ ਜਗਦੀ ਸੀਗੀ। ਆਹ ਦੇਖੋ, ਹੁਣ ਪਲੱਗ ਦੀਆਂ ਤਾਰਾਂ ਵੀ ਉਲਟ ਪੁਲਟ ਲਾਈਆਂ ਸੀ। ਹੁਣ ਆਪਾਂ ਇਹਨਾਂ ਨੂੰ ਸਿੱਧੇ ਪਾਸੇ ਲਾਵਾਂਗੇ, ਠੀਕ ਆ ਜੀ। ਆਪਾਂ ਕੀ ਕਰਨਾ, ਇਹ ਜਿਹੜਾ ਪਲੱਗ ਦਾ ਜਿਹੜਾ ਹੈਗਾ ਸੱਜੇ ਵਾਲਾ ਪਾਸਾ ਜਿਹੜਾ ਹੈਗਾ, ਆਪਾਂ ਇਹਦੇ ਵਿੱਚ ਇਹ ਤਾਰ ਨੂੰ ਚੰਗੀ ਤਰ੍ਹਾਂ ਕੱਸ ਦੇਵਾਂਗੇ। ਤੇ ਇਹ ਨਾ ਤਾਰ ਜਿਹੜੀ ਲਾਈ ਸੀਗੀ, ਇਹ ਪਲੱਗ ਦੇ ਵਿੱਚ ਵੀ ਉਲਟ ਲਾਈ ਸੀ, ਪਰ ਇਹ ਹਮੇਸ਼ਾ ਸੱਜੇ ਪਾਸੇ ਲਾਉਣੀ ਚਾਹੀਦੀ ਹੈ, ਖੱਬੇ ਪਾਸੇ ਸੀਗੀ, ਠੀਕ ਆ। ਤੇ ਹੁਣ ਇਹਦਾ ਆਪਾਂ ਉੱਪਰਲਾ ਕਵਰ ਲਾ ਦਿੰਦੇ ਹਾਂ ਤੇ ਇਹਨੂੰ ਪੇਚਕਸ ਦੀ ਮਦਦ ਨਾਲ ਆਪਾਂ ਕੱਸ ਦੇਵਾਂਗੇ। ਇਹ ਨਾ ਇਹ ਇਸ ਸਾਈਡ 'ਤੇ ਨਹੀਂ ਲਾਉਣਾ ਆਪਾਂ ਇਹਨੂੰ, ਤੇ ਇਹ ਹਮੇਸ਼ਾ ਹੀ ਲਾਉਣਾ ਆਪਾਂ ਸੱਜੇ ਪਾਸੇ, ਠੀਕ ਆ ਜੀ। ਤੇ ਚਲੋ ਹੁਣ ਆਪਾਂ ਇਹ ਕਰਦੇ ਹਾਂ, ਇਹਨੂੰ ਕੱਸ ਦਿੰਦੇ ਹਾਂ ਚੰਗੀ ਤਰ੍ਹਾਂ, ਕਿਉਂਕਿ ਇਹ ਕਈ ਵਾਰੀ ਹੋ ਜਾਂਦਾ ਵੀ ਆਪਾਂ ਅਣਜਾਣ ਮੁੜ ਜੇ ਜਦੋਂ ਕੰਮ ਕਰਾਉਂਦੇ ਹਾਂ ਜਾਂ ਹੈ ਨਾ, ਇਹ ਆਪਾਂ ਜਿਹੜੀਆਂ ਤਾਰਾਂ ਉਲਟ ਪੁਲਟ ਲਾ ਦਿੰਦੇ ਹਾਂ, ਠੀਕ ਆ। ਇਹ ਜਿਹੜੇ ਪਲੱਗ ਸੀਗਾ, ਪਲੱਗ ਵੀ ਥੋੜ੍ਹਾ ਜਿਹਾ ਨੋਰਮਲ ਸੀ। ਜੇ ਮੰਨ ਕੇ ਚਲੋ ਪਤਾ ਲੱਗੇ ਵੀ ਆਪਾਂ ਨੂੰ ਇਹ ਸ਼ੂ ਜਾਂ ਪਲੱਗ ਲੂਜ਼ ਹੈਗਾ, ਤੇ ਆਪਾਂ ਨੂੰ ਪਲੱਗ ਤੇ ਸ਼ੂ ਇਹਨਾਂ ਪੂਰੇ ਟਾਈਟ ਚਾਹੀਦੇ ਆ, ਜਿਹਦੇ ਨਾਲ ਕਿ ਸਪਾਰਕਿੰਗ ਨਾ ਹੋਵੇ। ਇਹਦੇ ਨਾਲ ਇਹ ਹੁੰਦਾ ਵੀ ਸਪਾਰਕਿੰਗ ਨਾਲ ਪਲੱਗ ਹੀ ਮੱਚ ਜਾਂਦਾ ਅਤੇ ਕੋਈ ਹੋਰ ਫਾਲਟ ਵੀ ਪੈਣ ਦਾ ਖਤਰਾ ਰਹਿੰਦਾ। ਹੁਣ ਆਹ ਦੇਖੋ, ਹੁਣ ਆਹ ਜਿਹੜੀ ਦੇਖੋ, ਇਹ ਵੀ ਉਲਟ ਲੱਗੀ ਹੋਈ ਸੀ, ਠੀਕ ਆ। ਹੁਣ ਆਪਾਂ ਇਸ ਨੂੰ ਵੀ ਤਾਰ ਨੂੰ, ਪਲੱਗ ਨੂੰ ਬਦਲਿਆ, ਚੇਂਜ ਕੀਤਾ, ਇਹਨੂੰ ਸਹੀ ਤਰੀਕੇ ਨਾਲ ਲਾਇਆ। ਹੁਣ ਇਹਦਾ ਜਿਹੜਾ ਹੈਗਾ ਤਾਰ ਆਪਾਂ ਲੈ ਲਈ ਆ, ਇਹ ਤਾਰ ਦੋਨੇ ਪਾਸੇ ਮਰੋੜੀ ਚਾੜੀ ਚੰਗੀ ਤਰ੍ਹਾਂ ਆਪਾਂ, ਠੀਕ ਆ। ਤੇ ਇਹਨੂੰ ਕੀ ਕਰਨਾ, ਆਪਾਂ ਪਲਾਸ ਨਾਲ ਮਰੋੜੀ ਚਾੜ੍ਹ ਕੇ ਇਹਨੂੰ ਥੋੜ੍ਹਾ ਜਿਹਾ ਅੱਗੋਂ ਕੱਟ ਲੈਂਦੇ ਹਾਂ। ਕੱਟਣ ਤੋਂ ਬਾਅਦ ਇਹ ਪੱਧਰੀ ਜਿਹੀ ਹੋ ਜੂਗੀ ਤਾਰ। ਤੇ ਹੁਣ ਆਪਾਂ ਕੀ ਕਰਨਾ, ਸੁੱਚ ਦੇ ਆਪਾਂ ਕਿੱਧਰਲੇ ਪਾਸੇ ਲਾਉਣਾ, ਸੁੱਚ ਦੇ ਲਾਵਾਂਗੇ ਆਪਾਂ ਪਲੱਸ ਵਾਲੇ, ਜਾਣੀ ਕਿ ਸੱਜੇ ਵਾਲੀ ਸਾਈਡ 'ਤੇ ਲਾਵਾਂਗੇ, ਠੀਕ ਆ। ਨਟ ਨੂੰ ਖੋਲ੍ਹ ਲਿਆ ਤੇ ਤਾਰ ਨੂੰ ਵਿੱਚ ਫਸਾ ਤਾ ਚੰਗੀ ਤਰ੍ਹਾਂ, ਤੇ ਇਹਨੂੰ ਜਿਹੜਾ ਨਟ ਹੈਗਾ ਆਪਾਂ ਕੱਸ ਦਿੰਦੇ ਹਾਂ ਪਲੱਗ ਦਾ। ਤੇ ਹੁਣ ਇਹ ਸੁੱਚ ਦੇ ਉੱਪਰਲੇ ਪਾਸੇ ਪੁਆਇੰਟ ਦਾ ਜਿਹੜਾ ਹੈਗਾ ਉਹਦੇ ਵਿੱਚ ਲਾਵਾਂਗੇ, ਤੇ ਇਹਨੂੰ ਨਟ ਨੂੰ ਖੋਲ੍ਹ ਕੇ ਤੇ ਆਪਾਂ ਪੇਚਕਸ ਦੀ ਮਦਦ ਦੇ ਨਾਲ ਨਟ ਨੂੰ ਢਿੱਲਾ ਕਰਾਂਗੇ। ਇਹਨੂੰ ਫਿਰ ਕੱਸ ਦੇਵਾਂਗੇ ਚੰਗੀ ਤਰ੍ਹਾਂ। ਜਿਹੜੀ ਤਾਰ ਦੀ ਸੁੱਚ ਜਿਹੜੀ ਹੈਗੀ ਆ, ਫਾਈਨਲ ਹੋ ਗਿਆ ਕੰਮ ਤਾਰ ਦਾ, ਸੁੱਚ ਦਾ। ਤੇ ਹੁਣ ਕੀ ਕਰਨਾ ਆਪਾਂ, ਆਹ ਲਿਓ, ਇਹਦਾ ਦੇਖੋ, ਆਹ ਜਿਹੜੇ ਹੈਗਾ ਨਾ ਜਿਹੜੀ ਸਿੰਗਲ ਤਾਰ ਦਾ, ਉਹ ਆਪਾਂ ਸ਼ੂ ਹੈਗਾ ਪਲੱਗ ਦੇ ਬੈਕ ਸਾਈਡ 'ਤੇ ਲਾ ਦੇਣਾ, ਕਿਉਂਕਿ ਹਰੇਕ ਇਨਵੇਟਰ ਦਾ ਇਹ ਪੁਆਇੰਟ ਹੁੰਦਾ ਵੀ ਹਮੇਸ਼ਾ ਹੀ ਇਨਵੇਟਰਾਂ ਦੇ ਸੱਜੇ ਪਾਸੇ ਹੀ ਫੇਸ ਆਉਂਦਾ ਹੁੰਦਾ ਅਤੇ ਆਪਾਂ ਸੱਜੇ ਪਾਸੇ ਹੀ ਚਾਹੀਦਾ, ਬਾਕੀ ਪ੍ਰੋਪਰ ਕੰਮ ਵੀ ਸਹੀ ਹੁੰਦਾ। ਜੇ ਆਪਾਂ ਇਹ ਥੋੜ੍ਹਾ ਵੀ ਉਲਟ ਪੁਲਟ ਤਾਰਾਂ ਕਰ ਦਾਂਗੇ, ਫਿਰ ਉਲਟ ਪੁਲਟ ਹੋ ਜਾਂਦਾ। ਦੇਖੋ, ਹੁਣ ਇਹਨੂੰ ਲਾ ਕੇ ਸਵਿੱਚ ਲਾਇਆ ਅਤੇ ਫਿੱਟ ਕੀਤਾ ਅਤੇ ਇਹ ਪੱਖਾ ਜਿਹੜਾ ਸਹੀ ਤਰੀਕੇ ਨਾਲ ਚੱਲ ਪਿਆ। ਤਾਰ ਦੀ ਪੂਰੀ ਫਿਟਨੈਸ ਆ ਗਈ ਹੈ, ਕਿਉਂਕਿ ਤਾਰ ਜਿਹੜੀ ਹੈ, ਪਲੱਗ ਅਤੇ ਤਾਰ ਅਤੇ ਸ਼ੂ, ਇਹਦਾ ਕੰਬੀਨੇਸ਼ਨ ਪੂਰਾ ਹੋਣਾ ਚਾਹੀਦਾ, ਪ੍ਰੋਪਰ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ। ਠੀਕ ਆ ਜੀ। ਹੁਣ ਆਪਾਂ ਜਿਹੜੇ ਜੋੜ ਸੀਗੇ ਉਹਨਾਂ 'ਤੇ ਟੇਪ ਚੰਗੀ ਤਰੀਕੇ ਨਾਲ ਕਰ ਦਿੰਦੇ ਹਾਂ। ਅਤੇ ਆਹ ਦੇਖੋ, ਪੂਰਾ ਟਾਈਟ ਆ ਇਹ। ਹਾਂ, ਅਤੇ ਆਪਾਂ ਤਾਰਾਂ ਨੂੰ ਕਰਾਂਗੇ ਇਕੱਠੇ, ਇਕੱਠਾ ਕਰਕੇ ਤਾਰ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਇਕੱਠੀ ਕਰਕੇ ਤਾਰ, ਅਤੇ ਹੁਣ ਨਾਟ ਲੈ ਲਾਂਗੇ। ਜਿਹੜੇ ਨਾਟ ਹੈਗੇ ਆਪਾਂ ਜਿਹੜੇ ਸਾਰੇ ਨਾਟ ਚੰਗੀ ਤਰੀਕੇ ਨਾਲ ਇੱਕ ਸਾਈਡ 'ਤੇ ਲਾਵਾਂਗੇ, ਸਾਰੇ ਨਾਟ ਕੱਸਣੇ ਆ। ਨਾਟ ਤਾਂ ਵੈਸੇ ਪ੍ਰੋਪਰ ਪੂਰੇ ਸਾਰੇ ਕੱਸਣੇ ਚਾਹੀਦੇ ਆ, ਜਿਹਦੇ ਨਾਲ ਇਹ ਹੁੰਦਾ ਕਿ ਜਿਹੜੇ ਬੋਰਡ ਹਿੱਲਦਾ ਨਹੀਂ ਆ ਕਿਸੇ ਵੀ ਤਰ੍ਹਾਂ। ਹੁਣ ਦੋਵੇਂ ਨਾਟ ਥੱਲੇ ਵਾਲੇ ਕੱਸ ਦੇਗੇ, ਠੀਕ ਆ। ਉੱਪਰਲੇ ਵੀ ਥੋੜ੍ਹੇ ਥੋੜ੍ਹੇ ਨਾਲ ਮਾੜੇ ਜਿਹੇ ਨਾਟ ਮਾੜੇ ਮਾੜੇ ਕੱਸ ਦਿੰਦੇ ਆ, ਅਤੇ ਇੱਧਰ ਵਾਲਾ ਨਾਟ ਵੀ ਹੈਗਾ, ਉਹ ਵੀ ਥੋੜ੍ਹਾ ਜਿਹਾ ਕੱਸ ਦਿੰਦੇ ਆ। ਫਿਰ ਦੋਨੇ ਮਾੜੇ ਮਾੜੇ ਦੋਨੇ ਨਾਟ ਇੱਕ ਵਾਰੀ ਲਾਉਣੇ ਚਾਹੀਦੇ ਆ। ਲਾਉਣ ਦੇ ਨਾਲ ਇਹ ਹੋਊਗਾ ਵੀ ਜਿਹੜੇ ਨਾਟ ਹੁੰਦੇ ਆ ਉਹ ਆਪਾਂ ਵਧੀਆ ਤਰੀਕੇ ਨਾਲ ਜੇ ਲੱਗੇ ਹੋਣ ਅਤੇ ਬੋਰਡ ਵਧੀਆ ਫਿੱਟ ਕਰਕੇ ਨਾਲ ਲਾ ਕੇ ਵਧੀਆ ਤਰੀਕੇ ਨਾਲ ਕੱਸਿਆ ਜਾਂਦਾ, ਠੀਕ ਆ। ਅਤੇ ਚਲੋ, ਚਾਰੇ ਨਾਟ ਜਿਹੜੇ ਹੈਗੇ ਆਪਾਂ ਲਾ ਤੇ, ਇਹਨੂੰ ਹਿਲਾ ਕੇ ਬੋਰਡ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਪ੍ਰੋਪਰ ਤਰੀਕੇ ਦੇ ਨਾਲ ਇਹਨੂੰ ਹੁਣ ਆਪਾਂ ਕੀ ਕਰਨਾ, ਡਰਿੱਲ ਦੀ ਮਦਦ ਦੇ ਨਾਲ ਕੱਸ ਦਿੰਦੇ ਹਾਂ। ਇਹ ਵੀ ਨਟ ਕੱਸਦਾ, ਹੁਣ ਥੱਲੇ ਵਾਲਾ ਕੱਸਦੇ ਹਾਂ। ਇਹਨੂੰ ਸਹੀ ਤਰੀਕੇ ਨਾਲ ਕੱਸਦਾ, ਪਰਲਾ ਕੱਸ ਦਿੰਦੇ ਹੁਣ। ਲਓ ਜੀ, ਇਹ ਵੀ ਕੱਸਿਆ ਗਿਆ, ਠੀਕ ਆ। ਅਤੇ ਚਲੋ ਹੁਣ ਇਹਨੂੰ ਲਾਉਂਦੇ ਆਪਾਂ। ਲਾਉਣ ਤੋਂ ਬਾਅਦ ਇਹਦਾ ਜਿਹੜਾ ਕਵਰ ਸੀਗਾ ਉਹ ਲਾ ਦਿੰਦੇ ਹੁਣ ਇੱਥੇ, ਠੀਕ ਆ। ਲਓ, ਇਹ ਵੀ ਫਿੱਟ ਹੋ ਗਿਆ ਪੂਰਾ ਵਧੀਆ ਤਰੀਕੇ ਦੇ ਨਾਲ। ਇਹਨੂੰ ਨੱਪ ਦਈਏ ਥੋੜ੍ਹਾ ਜਿਹਾ, ਤਾਂ ਜੋ ਇਹ ਜਿਹੜੇ ਲੋਕਾਂ ਵਿੱਚ ਜਿਹੜੇ ਲੋਕ ਫਸ ਜਾਂਦੇ, ਠੀਕ ਆ। ਅਤੇ ਚਲੋ ਇਹ ਵੀ ਸੈੱਟ ਹੋ ਗਿਆ ਕੰਮ। ਹੁਣ ਇਹਦੀ ਤਾਰ ਚੱਕਣੀ ਆਪਾਂ ਜਿਹੜੀ ਲਾਈ ਹੋਈ ਆ ਤਿੰਨਾਂ ਪਿੰਨਾਂ ਨਾਲ। ਇਹਨੂੰ ਉੱਪਰਲੇ ਪਾਸੇ ਚੰਗੀ ਤਰ੍ਹਾਂ ਪੂਰਾ ਟਾਈਟ ਆ ਇਹ ਸ਼ੂ ਤੇ ਪਲੱਗ ਦੇ ਵਿੱਚ ਫਿੱਟ ਹੋ ਗਿਆ ਪੂਰਾ, ਹਿੱਲਦਾ ਨਹੀਂ ਗਾ ਇਹ। ਐ ਫਿਟਨੈਸ ਚਾਹੀਦੀ ਪੂਰੀ ਤਾਰ ਦੇ ਪਲੱਗ ਤੇ ਸ਼ੂ ਦੀ, ਤਾਰ ਹਿੱਲੇ ਨਾ। ਤੇ ਆਹ ਦੇਖੋ ਹੁਣ ਆਹ ਹੈਗਾ ਇਹਦਾ ਸੁੱਚ ਹੈਗਾ ਇਨਵਰਟਰ।